ਤੇ ਭੁੱਬਾਂ ਮਾਰ ਮਾਰ ਇਹ ਸਿਵਰਾਜ ਰਾਜੂ ਸਾਡਾ ਭਰਾ ਇਹ ਰੋਣ ਲੱਗ ਗਿਆ।
ਜੀ।
ਇਹ ਆਂਹਦਾ ਬਾਈ ਮੇਰੇ ਨਾਲ ਹਾਦਸਾ ਹੋ ਗਿਆ, ਟਾਵਰ ਦੇ ਕਾਰਨ ਉਹ ਬਰਾਂਡਾ ਡਿੱਗ ਪਿਆ, ਥੱਲੇ ਵੈਗਨਰ ਕਾਰ, ਮੋਟਰਸਾਈਕਲ, ਕਣਕ ਵਾਲੇ ਡਰਮ, ਪੇਟੀਆਂ, ਮੇਰਾ 5 ਲੱਖ ਦਾ ਨੁਕਸਾਨ ਹੋ ਗਿਆ।
ਜੀ।
ਇਹਦਾ ਅੱਜ 5 ਲੱਖ ਦਾ ਨੁਕਸਾਨ ਹੋ ਗਿਆ, ਕਣਕ ਵਾਲੇ ਦਾਣੇ ਵੀ ਨਹੀਂ ਬਚੇ।
ਜੀ। ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਂਹਦਾ, ਸਾਡਾ ਜੀ ਕਰਦਾ ਸੜਕਾਂ ਰੋਕਣ ਨੂੰ।
ਜਿਵੇਂ ਭਗਵੰਤ ਮਾਨ ਦੀ ਸਰਕਾਰ ਵੀ ਆਂਹਦੀ ਸੀ ਕਿ ਬਈ ਪਿੰਡਾਂ 'ਚ ਬੋਹੜਾਂ ਥੱਲਿਓਂ ਪਿੱਪਲਾਂ ਥੱਲਿਓਂ ਸਰਕਾਰ ਚੱਲਿਆ ਕਰੂਗੀ, ਪਰ ਐਸ ਸਾਥੀ ਦਾ ਮਕਾਨ ਢਹੇ ਨੂੰ ਘੱਟੋ ਘੱਟ 12-13 ਦਿਨ ਹੋ ਗਏ, ਅੱਜ ਤੱਕ ਇਹਦੀ ਸੁਣਵਾਈ ਨਹੀਂ ਹੋਈ।
ਜੀ। ਹੂੰ। ਜੀ। ਹੂੰ।
ਮਾਨ ਸਰਕਾਰ ਤਾਂ ਆਂਹਦੀ ਸੀ ਵੀ ਅਸੀਂ ਪਿੰਡਾਂ ਤੇ ਬੋਹੜਾਂ ਥੱਲੋਂ ਚੱਲਾਂਗੇ।
ਹੂੰ।
ਅੱਜ ਬੋਹੜ ਤੇ ਪਿੱਪਲ ਕਿੱਧਰ ਗਏ?
ਹੂੰ।
ਨੀਂਹ ਪੱਥਰ ਰੱਖਦੇ ਫਿਰਦੇ ਆ।
ਹੂੰ।
ਨੀਂਹ ਪੱਥਰਾਂ ਤੇ ਅਰੋੜੇ ਦਾ ਨਾਂ, ਭਗਵੰਤ ਮਾਨ ਦਾ ਨਾਂ, ਜਿੱਥੇ ਆਂਹਦੇ ਹੁੰਦੇ ਸੀ ਮਿਸਤਰੀਆਂ ਤੇ ਮਜ਼ਦੂਰਾਂ ਦੇ ਨਾਂ ਹੋਣਗੇ ਤੁਹਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆਂ ਜਿੱਥੇ ਇੱਕ ਘਰ ਮਕਾਨ ਢਹਿਆ ਸੀਗਾ ਟਾਵਰ ਦੇ ਨਾਲ, ਤਾਂ ਉਹ ਪਰਿਵਾਰ ਖੜਾ ਆਪਣੇ ਨਾਲ, ਕੁਝ ਜਥੇਬੰਦੀਆਂ ਵੀ ਖੜੀਆਂ ਗਈਆਂ। ਆਪਾਂ ਗੱਲਬਾਤ ਕਰਾਂਗੇ ਕੀ ਮਾਮਲਾ ਸਾਰਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਮੁਕਤਸਰ ਸਾਹਿਬ।
ਜੀ। ਜੀ, ਕੀ ਮਸਲਾ ਗਾ? ਇਹ ਕਿਸ ਭਰਾ ਦਾ ਜਿਹੜਾ ਮਕਾਨ ਢਹਿਆ ਸੀ? ਤੁਹਾਡਾ ਮਕਾਨ ਢਹਿਆ ਸੀਗਾ ਜੀ?
ਹਾਂਜੀ ਵੀਰ, ਹਾਂਜੀ।
ਕੋਈ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ ਜੀ?
ਨਹੀਂ ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਵੇਖੋ, ਕੋਈ ਮੁਆਵਜ਼ਾ ਨਹੀਂ ਮਿਲਿਆਗਾ। ਜਿਹੜੇ ਕਿਸਾਨ ਯੂਨੀਅਨ ਆਗੂ ਨਾਲ ਖੜੇ ਆ, ਇਹਨਾਂ ਦੇ ਨਾਲ ਕੀ ਅੱਜ ਮਸਲਾ, ਕੀ ਗੱਲਬਾਤ ਹੈ, ਕੀ ਅੱਜ ਆਪਾਂ ਜਿਹੜਾ ਗੱਲਬਾਤ ਰੱਖਣੀ ਹੈ ਅੱਗੇ?
ਅੱਜ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ। ਪਿਛਲੇ ਦਿਨਾਂ ਵਿੱਚ ਵੀ ਧਰਨਾ ਲਾਇਆ ਸੀ ਸਾਂਝਾ ਭਰਾਤਰੀ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਤੇ ਉਹ ਸਾਰੇ ਹੀ ਅੱਜ ਨੁਮਾਇੰਦੇ ਜਥੇਬੰਦੀਆਂ ਦੇ ਆਏ ਹੋਏ ਆ।
ਜੀ। ਜੀ।
ਉਹਦੇ ਵਿੱਚ ਇਹ ਸੀਗਾ, ਜਿਸ ਦਿਨ ਇਹ ਟਾਵਰ ਡਿੱਗਦਾ, ਅੱਜ ਤੋਂ 10-11 ਦਿਨ ਹੋ ਗਏ ਇਹ ਗੱਲ ਨੂੰ, ਮੇਰੇ ਕਮ ਸੇ ਕਮ ਇਹ ਗੱਲ ਹੈਗੀ 5 ਤਰੀਕ ਦੀ ਗੱਲ ਹੈ ਲਗਭਗ।
ਜੀ। ਜੀ। ਜੀ।
ਤੇ ਸਾਡਾ ਮੋਰਚਾ ਸੀਗਾ ਚੰਡੀਗੜ੍ਹ ਦੇ ਵਿੱਚ, ਤੇ ਜਦੋਂ ਇਹ ਹਾਦਸਾ ਹੁੰਦਾ ਬਾਈ ਨਾਲ ਇਹਦੀ ਕੋਈ ਸੁਣਵਾਈ ਨਹੀਂ ਕਰਦਾ, ਤੇ ਰਾਤ ਨੂੰ ਇਹਦਾ ਮੈਨੂੰ ਫੋਨ ਜਾਂਦਾ ਜਦੋਂ ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ, ਤੇ ਭੁੱਬਾਂ ਮਾਰ ਮਾਰ ਇਹ ਸਿਵਰਾਜ ਰਾਜੂ ਸਾਡਾ ਭਰਾ ਇਹ ਰੋਣ ਲੱਗ ਗਿਆ।
ਜੀ। ਜੀ।
ਇਹ ਆਂਹਦਾ ਬਾਈ ਮੇਰੇ ਨਾਲ ਹਾਦਸਾ ਹੋ ਗਿਆ, ਟਾਵਰ ਦੇ ਕਾਰਨ ਉਹ ਬਰਾਂਡਾ ਡਿੱਗ ਪਿਆ, ਥੱਲੇ ਵੈਗਨਰ ਕਾਰ, ਮੋਟਰਸਾਈਕਲ, ਕਣਕ ਵਾਲੇ ਡਰਮ, ਪੇਟੀਆਂ, ਮੇਰਾ 5 ਲੱਖ ਦਾ ਨੁਕਸਾਨ ਹੋ ਗਿਆ।
ਜੀ।
ਵੀ ਜਾਨੀ ਨੁਕਸਾਨ, ਮਾਲੀ ਨੁਕਸਾਨ ਤਾਂ ਹੋ ਗਿਆ, ਜਾਨੀ ਨੁਕਸਾਨ ਇਹ ਆ ਵੀ ਇੱਕ 20-30 ਸਕਿੰਟ, 1 ਮਿੰਟ ਪਹਿਲਾਂ ਹੀ ਮੋਟਰਸਾਈਕਲ ਲਾ ਕੇ ਤੇ ਇਹਨੇ ਪਾਣੀ ਦਾ ਗਲਾਸ ਪੀਤਾ ਸੀਗਾ, ਤੇ ਉਹਦੇ ਵਿੱਚ ਜਦੋਂ ਪਾਣੀ ਇਹਨੇ ਪੀਤਾ ਜਾ ਕੇ, ਤੇ ਉਹਦੀ ਜਾ ਕੇ ਬਰਾਂਡਾ ਦੜਾ ਦੜ ਡਿੱਗ ਪਿਆ, ਹਨੇਰ ਪੈ ਗਿਆ।
ਜੀ। ਜੀ।
ਤੇ ਪਰਿਵਾਰ ਨੂੰ ਘਬਰਾਹਟ ਹੋਣੀ ਸੀਗੀ ਬਾਈ ਵੀ ਆਹ ਕੀ ਹਾਦਸਾ ਵਾਪਰ ਗਿਆ।
ਜੀ। ਜੀ।
ਉਹਦੇ ਵਿੱਚ ਕਾਰਨ ਕੀ ਸੀ, 27/8 ਨੂੰ ਇਹ ਇਹਨਾਂ ਦੇ ਪਿੰਡ ਵੱਲੋਂ, ਰਾਜੂ ਦੇ ਵੱਲੋਂ ਟਾਵਰ ਦੇ ਖਿਲਾਫ ਐਪਲੀਕੇਸ਼ਨ ਵੀ ਦਿੱਤੀ ਗਈ ਹੈ, ਕਿਉਂਕਿ ਪਿੰਡ ਦੇ ਵਿੱਚ ਉਹ ਨਹੀਂ ਲੱਗ ਸਕਦਾ। ਜਮਾ ਪਿੰਡ ਦੇ ਵਿੱਚ ਲੱਗਿਆ, ਘਰਾਂ ਦੇ ਵਿੱਚ ਲੱਗਿਆ, ਕੰਧ ਦੇ ਨਾਲ ਲੱਗਿਆ, ਉਹਦੇ ਪਾਣੀ ਦੀ ਨਿਕਾਸੀ ਨਹੀਂ ਹੋਈ। ਜਲਦੀ ਜਲਦੀ ਮਹਿਕਮੇ ਨੇ, ਕੰਪਨੀ ਨੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਗਰ ਕੌਂਸਲਾਂ ਦਾ ਅਸੀਂ ਮਨਜ਼ੂਰੀ ਨਹੀਂ ਦਿੱਤੀ। ਫਿਰ ਮਨਜ਼ੂਰੀ ਨਹੀਂ ਦਿੱਤੀ ਤਾਂ ਉਹ 135 ਫੁੱਟ ਟਾਵਰ ਕਿਵੇਂ ਲੱਗੀ ਜਾਂਦਾ? ਥੱਲਿਓਂ 40 ਫੁੱਟ ਉਹ ਲੰਮਾ, ਜਿਵੇਂ ਸਾਰਾ ਮੈਂ ਦੇਖਿਆ, ਤੇ 15 ਫੁੱਟ 12 ਫੁੱਟ ਉਹ ਡੂੰਘਾ ਤੇ ਉਹ ਮੀਂਹ ਪੈਣ ਨਾਲ ਉਹ ਥਾਂ ਪੋਲਾ ਹੋ ਗਿਆ ਸਾਰਾ।
ਜੀ।
ਪੋਲਾ ਹੋਣ ਨਾਲ ਜਦੋਂ ਇਹਨਾਂ ਨੇ ਟਾਵਰ ਲੱਗਿਆ, ਉਹਦੀ ਗਡਾਈ ਨਹੀਂ ਹੋਈ ਪ੍ਰੋਪਰ। ਤੜਕੇ 3 ਵਜੇ ਉੱਠ ਕੇ ਉਹ ਪੈਪਾਂ ਕੱਸਣ ਲੱਗ ਜਾਂਦੇ ਸੀ ਵੀ ਇਹਨੂੰ ਜਲਦੀ ਤੋਂ ਜਲਦੀ ਸਮੇਟ ਲਈਏ ਵੀ ਟਾਵਰ, ਕਿਉਂਕਿ ਵਿਰੋਧ ਨਾ ਹੋ ਜੇ ਤੇ ਇੱਥੇ ਕਿਤੇ ਮੁੜ ਕੇ ਪਟਣਾ ਪਵੇ ਸਾਨੂੰ। ਉਹਦੇ ਵਿੱਚ ਜਦੋਂ ਮੀਂਹ ਪੈ ਗਿਆ, ਬਾਰਿਸ਼ ਪੈ ਗਈ, ਉਹਦੇ ਵਿੱਚ ਇਹਦੇ ਮਕਾਨ ਦੇ ਵਿੱਚ ਪਾਣੀ ਪੈ ਗਿਆ। ਪਾਣੀ ਪੈਣ ਦੇ ਨਾਲ ਉਹ ਮਕਾਨ ਡਿੱਗ ਪਿਆ, ਐਡਾ ਵੱਡਾ ਹਾਦਸਾ ਹੋ ਗਿਆ। ਹਾਦਸੇ ਤੋਂ ਬਾਅਦ ਕਿਸੇ ਨੇ ਕੋਈ ਉਹਦੀ ਸਾਰ ਨਹੀਂ ਲਈ। ਉਸ ਤੋਂ ਬਾਅਦ ਅਸੀਂ ਜਦੋਂ ਆਉਂਦੇ ਆ, ਉੱਥੇ ਵੀਡੀਓ ਪਾਈ ਜਾਂਦੀ ਹੈ। ਅਗਲੇ ਦਿਨ ਮੈਂ ਪਹੁੰਚਦਾ 7 ਤਰੀਕ ਨੂੰ ਮੁੜ ਕੇ ਸੀਆਈਡੀ ਦੇ ਧਿਆਨ ਚ ਆਉਂਦਾ, ਥੋੜੇ ਬਹੁਤੇ ਕੰਨ ਚੱਕੇ ਜਾਂਦੇ ਆ।
ਜੀ।
ਅਸੀਂ 2 ਦਿਨਾਂ ਦਾ ਟਾਈਮ ਦਿੰਨੇ ਆ, ਫੇਰ ਨਹੀਂ ਕੋਈ ਸਾਰ ਲਈ ਜਾਂਦੀ। ਅਸੀਂ ਫੇਰ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਗੱਲ ਰੱਖਦੇ ਆ, ਫੇਰ 2 ਦਿਨਾਂ ਦਾ ਟਾਈਮ ਦਿੰਨੇ ਆ ਫੇਰ ਨਹੀਂ ਕੋਈ ਸੁਣਵਾਈ।
ਜੀ,
ਫੇਰ ਸਾਰੀਆਂ ਜਥੇਬੰਦੀਆਂ ਸਮੇਤ ਅਸੀਂ ਨਗਰ ਕੌਂਸਲ ਮੂਹਰੇ ਮੋਰਚਾ ਲਾ ਕੇ ਉੱਥੇ ਚੌਂਕ ਜਾਮ ਕਰਦੇ ਆ, ਫੇਰ ਕੰਨ ਚੱਕੇ ਜਾਂਦੇ ਆ ਤੇ ਉਦੋਂ ਬਾਅਦ ਫੇਰ ਨਹੀਂ ਕੋਈ ਉਹਦੀ ਸਾਰ।
ਜੀ।
ਅਜੇ ਤੱਕ ਸਾਡਾ ਪੈਂਡਿੰਗ ਹੈ। ਅੱਜ ਕੀ ਸੀਗਾ, ਅੱਜ ਸਾਡੀ ਮੀਟਿੰਗ ਸੀ ਸਾਰੀਆਂ ਜਥੇਬੰਦੀਆਂ ਦੀ ਉਹ ਤੁਹਾਨੂੰ ਸਾਥੀ ਵੀ ਵੰਡਵੀਂ ਗੱਲ 'ਚ ਤੁਹਾਨੂੰ ਦੱਸ ਦੇਣਗੇ।
ਜੀ।
ਅੱਜ ਅਸੀਂ ਤੈਅ ਕਰਨਾ ਵੀ ਜੇ ਤਾਂ ਭਾਈ ਸਾਡੇ ਪ੍ਰਸ਼ਾਸਨ ਝੋਲੀ 'ਚ ਦਾਣੇ ਪਾ ਦੂਗਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਇਹਦਾ ਰਲ ਮਿਲ ਕੇ ਸਾਰਿਆਂ ਦੀ ਰਾਏ ਦੇ ਨਾਲ, ਸਹਿਮਤੀ ਦੇ ਨਾਲ ਵੀ ਕੀ ਅਗਲਾ ਐਕਸ਼ਨ ਲਿਖਣਾ ਹੈ, ਉਹ ਫਿਰ ਤੁਹਾਨੂੰ ਅਸੀਂ ਦੱਸ ਦਿਆਂਗੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਕੋਈ ਧਰਨਾ ਲਾਉਣ ਦੀ ਤੁਹਾਨੂੰ ਐਡੀ ਕੋਈ ਨੌਬਤ ਤਾਂ ਨਹੀਂ ਆ ਰਹੀ ਸੀਗੀ ਵੀ ਜਿੱਥੇ ਤੁਹਾਨੂੰ ਜੇ ਤੁਹਾਡਾ ਮਸਲਾ ਹੱਲ ਹੋ ਜਾਂਦਾ ਤਾਂ ਤੁਸੀਂ ਧਰਨਾ ਤਾਂ ਨਹੀਂ ਲਾਉਣਾ ਸੀਗਾ?
ਸਾਡਾ ਕਿਹੜਾ ਜੀ ਕਰਦਾ ਬਾਈ।
ਵੇਖੋ, ਲੋਕੀ ਇਸ ਗੱਲ ਨੂੰ ਕਹਿੰਦੇ ਆ ਵੀ ਜਿਹੜੇ ਕਿਸਾਨ ਆਗੂ ਉਹ ਜਾਣ ਕੇ ਹਰੇਕ ਥਾਂ ਤੇ ਧਰਨਾ ਲਾ ਲੈਂਦੇ ਆ, ਮਜਬੂਰਨ ਕਿਸੇ ਕਾਰਨ ਕਰਕੇ ਧਰਨਾ ਲਾਉਣਾ ਪੈ ਰਿਹਾ।
ਤੁਸੀਂ ਐ ਵੇਖੋ ਵੀ ਇਹ ਆਮ ਘਰ ਦਾ ਮੁੰਡਾ ਹੈ, ਇੱਧਰ ਆ ਜਾ ਬਾਈ। ਠੀਕ ਹੈ ਇਹਦਾ ਅੱਜ 5 ਲੱਖ ਦਾ ਨੁਕਸਾਨ ਹੋ ਗਿਆ, ਕਣਕ ਵਾਲੇ ਦਾਣੇ ਵੀ ਨਹੀਂ ਬਚੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਦਾ, ਸਾਡਾ ਜੀ ਕਰਦਾ ਸੜਕਾਂ ਰੋਕਣ ਨੂੰ ਅੱਜ ਮਜਬੂਰੀ ਹੈ।
ਜੀ। ਜੀ। ਜੀ।
ਜੇ ਮੰਨ ਲਓ ਜਥੇਬੰਦੀਆਂ ਇਹਦੀ ਬਾਂਹ ਨਾ ਫੜਦੀਆਂ, ਇਹਦਾ ਵੱਟਿਆ ਕੀ ਜਾਣਾ ਸੀ ਜਥੇਬੰਦੀਆਂ ਦੇ ਇੰਨੀਆਂ ਜਥੇਬੰਦੀਆਂ ਇਕੱਠੇ ਹੋਈਆਂ, ਇੰਨੇ ਆਗੂ ਆਏ ਆ ਸਾਰੇ, ਦੇਖੋ ਤੁਸੀਂ, ਅਜੇ ਪ੍ਰਸ਼ਾਸਨ ਕੰਪਨੀ ਅਜੇ ਨਹੀਂ ਨਿਆਂ ਦੇ ਰਹੀ ਤੇ ਇਹਨੂੰ ਇਕੱਲੇ ਨੂੰ ਕੀ ਨਿਆਂ ਦੇਣਾ ਸੀ?
ਜੀ।
ਅੱਜ ਅਸੀਂ ਇਹਦਾ ਘਰ ਦਵਾਉਂਦੇ ਆ, ਅੱਜ ਇਹਨੂੰ ਮੁਆਵਜ਼ਾ ਦਵਾਉਂਦੇ ਆ, ਉੱਥੋਂ ਟਾਵਰ ਪਟਾਉਂਦੇ ਆ ਜਿਹੜਾ ਲੋਕਾਂ ਨੂੰ ਅੰਨੇ ਕਰਦਾ। ਠੀਕ ਆ, ਸੋਸ਼ਲ ਮੀਡੀਆ ਦਾ ਯੁੱਗ ਹੈ, ਮੋਬਾਈਲਾਂ ਦਾ ਯੁੱਗ ਹੈ, ਟਾਵਰ ਚਾਹੀਦਾ ਉਹ 7 ਕਿਲੋਮੀਟਰ ਪਿੰਡ ਤੋਂ ਦੂਰ ਹੋਵੇ, ਸ਼ਹਿਰ ਤੋਂ ਦੂਰ ਹੋਵੇ, ਤੇ ਅਸੀਂ ਭਲਾ ਹੀ ਕਰ ਰਹੇ ਹਾਂ। ਜੇ ਉਹ ਭਲੇ ਦੀ ਖਾਤਰ ਸਾਨੂੰ ਸੜਕ ਤੇ ਬੈਠਣਾ ਪੈਂਦਾ, ਸੜਕ ਜਾਮ ਕਰਨੀ ਪੈਂਦੀ ਹੈ, ਤੇ ਇਹਦੇ 'ਚ ਹਰਜ ਕੀ ਹੈ?
ਜੀ।
ਇਹ ਸਾਡੀ ਮਜਬੂਰੀ ਹੈ, ਸਾਡਾ ਸ਼ੌਂਕ ਤਾਂ ਨਹੀਂ। ਕਿਹਦਾ ਜੀ ਕਰਦਾ ਸੱਪਾਂ ਦੇ ਸਿਰੀਆਂ ਤੇ ਪੈਣ ਨੂੰ, ਕਿਹਦਾ ਜੀ ਕਰਦਾ ਧੁੱਪੇ ਬੈਠਣ ਨੂੰ? ਸਾਨੂੰ ਵੀ ਕੰਮ ਹੈ। ਆਹ ਮਜ਼ਦੂਰ ਜਥੇਬੰਦੀ ਦਾ ਆਗੂ ਹੈ ਦਿਹਾੜੀ ਕਰਨੀ ਹੈ, ਖਾਣੀ ਹੈ ਠੀਕ ਹੈ ਤੁਸੀਂ ਐਂ ਦੱਸ ਦਿਓ, ਕਿਹਦੇ ਕੋਲੇ ਇੰਨਾ ਸਮਾਂ ਬਾਈ?
ਜੀ। ਜੀ, ਜੀ, ਜੀ। ਬਿਲਕੁਲ।
ਕਿ ਇਹਨਾਂ ਕੋਲੇ ਸਮਾਂ ਹੈ? ਕਿਸੇ ਕੋਲੇ, ਇਹਨਾਂ ਕੋਲੇ ਸਮਾਂ ਹੈ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ, ਪਰ ਵੇਖੋ ਜਿਹੜਾ ਸਾਨੂੰ ਆਪਣਾ ਹੱਕ ਲੈਣਾ ਉਹ ਫਿਰ ਵੀ ਧਰਨੇ ਲਾ ਕੇ ਲੈਣਾ ਪੈਂਦਾ।
ਧਰਨੇ ਲਾ ਕੇ ਲੈਣਾ ਪੈਂਦਾ। ਮੈਂ ਤੁਹਾਨੂੰ ਇੱਕ ਜ਼ਰੂਰ ਕਹੂੰਗਾ ਵੀ ਸਾਰਿਆਂ ਤੋਂ ਅੱਡੋ ਅੱਡ ਦੋ ਦੋ ਗੱਲਾਂ ਜ਼ਰੂਰ ਵਿਊ ਲਓ, ਕਿਉਂਕਿ ਸਾਰੀਆਂ ਜਥੇਬੰਦੀਆਂ ਆਈਆਂ, ਸਤਿਕਾਰ ਹੈ ਤੇ ਪਰ ਸਾਨੂੰ ਭਰਾਵਾ ਧਰਨਿਆਂ ਬਿਨਾਂ ਕੋਈ ਹੱਲ ਨਹੀਂ।
ਜੀ। ਜੀ ਜੀ।
ਇੱਕ ਗੱਲ ਮੈਂ ਤੈਨੂੰ ਹੋਰ ਦੱਸ ਦਿਆਂ, ਇੱਥੋਂ ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ, ਜਦੋਂ ਇਸ ਭਰਾ ਨੇ ਕਿਹਾ ਵੀ ਮੇਰੀ ਕੋਈ ਹੈਲਪ ਕਰੋ, ਉਹਨਾਂ ਨੇ ਵੀ ਇਹੀ ਕਿਹਾ ਵੀ ਧਰਨਾ ਲਾ ਲਓ, ਫਿਰ ਤੁਹਾਡਾ ਮਸਲਾ ਹੱਲ ਹੋਊਗਾ।
ਹਾਂ ਜੀ ਜੀ।
ਆਹ ਹਾਲਾਤ ਹੈ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਜਿਨ੍ਹਾਂ ਨੂੰ ਕਾਜੂ ਬਦਾਮ ਠੰਡੇ ਪਿਆਉਂਦੇ ਆ ਘਰਾਂ ਦੇ ਵਿੱਚ ਵੀ ਆਓ ਯਾਰ ਇਹ ਸੰਖਣੀ ਸਾਡੇ ਵਾਰੇ ਨਾਰੇ ਕਰਨਗੇ ਇਹ, ਤੇ ਉਹਨਾਂ ਦਾ ਵਿਊ ਇਹ ਸੀ ਵੀ ਤੁਸੀਂ ਧਰਨਾ ਲਾ ਲਓ ਜੇ ਕੁਛ ਖੱਟਣਾ ਤਾਂ, ਤੇ ਸਾਡੇ ਹੱਥ ਖੜੇ ਆ, ਬੰਨੇ ਆ ਬਸ।
ਹੂੰ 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 ਹੂੰ। ਵੇਖੋ ਬਾਈ ਕਹਿੰਦਾ ਵੀ ਤੁਸੀਂ ਗੱਲ ਕੀਤੀ ਸੀ ਕਿ ਜਿਹੜਾ ਤੁਹਾਡਾ ਇੱਥੇ ਮੌਕੇ ਦਾ ਇੰਚਾਰਜ ਹੈ।
ਨਹੀਂ, ਮੌਕੇ ਤੇ ਇੰਚਾਰਜ ਨਹੀਂ, ਕਿਸੇ ਬੰਦੇ ਨਾਲ ਗੱਲ ਕੀਤੀ ਸੀ ਮਾਮਦੀ ਦੇ।
ਅੱਛਾ ਜੀ।
ਉਹ ਕਹਿੰਦੇ ਸੀ ਯਾਰ, ਕਹਿੰਦੇ ਲਾਲਾ, ਕਹਿੰਦੇ ਯਾਰ ਵੀ ਕੋਈ ਸੁਣਵਾਈ ਐਵੇਂ ਹੋਣੀ ਨਹੀਂ ਲੱਗਦਾ।
ਅੱਛਾ।
ਹਾਂ, ਉਹਨਾਂ ਨਾਲ ਗੱਲ ਨਹੀਂ ਹੋਈ ਸੀ, ਕੋਈ ਬੰਦਾ ਸੀ ਆਮ ਜਿਹੜਾ ਆਮ ਆਦਮੀ।
ਅੱਛਾ, ਪਾਰਟੀ ਦਾ ਬੰਦਾ ਸੀ ਜੀ?
ਹਾਂ, ਠੀਕ ਹੈ। ਹਾਂ, ਸੀਗਾ ਜੀ ਕੋਈ।
ਪਾਰਟੀ ਦਾ ਬੰਦਾ ਸੀ। ਬਾਈ ਕਹਿੰਦਾ ਵੀ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਚਲੋ ਉਹ ਤਾਂ ਤੁਹਾਡਾ ਅੰਦਰਲਾ ਮਸਲਾ ਰਹਿ ਗਿਆ, ਪਰ ਵੇਖੋ ਫਿਰ ਵੀ ਧਰਨਾ ਲਾਉਣ ਪਰ ਤੁਸੀਂ ਕਿਹੜੀ ਪਾਰਟੀ ਤੋਂ, ਕਿਹੜੀ ਯੂਨੀਅਨ ਤੋਂ ਆ ਜੀ?
ਚਲੋ ਅਸੀਂ ਉਹਦਾ ਨਾਂ ਨਹੀਂ ਜ਼ਾਹਰ ਕਰਨਾ ਚਾਹੁੰਦੇ।
ਅਸੀਂ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਚੋਂ ਹਾਂ।
ਜੀ
ਮੇਰਾ ਨਾਮ ਰਾਜਾ ਸਿੰਘ ਖੁੱਲਣ ਖੁਰਦ ਹੈ, ਜ਼ਿਲ੍ਹਾ ਕਮੇਟੀ ਮੈਂਬਰ ਪੰਜਾਬ ਖੇਤ ਮਜ਼ਦੂਰ ਯੂਨੀਅਨ।
ਜੀ ਜੀ।
ਅਸੀਂ ਆ ਪੱਤਰਕਾਰ ਵੀਰ ਦੀ ਮਦਦ ਤੇ ਆਏ ਸ਼ਿਵਰਾਜ ਦੀ ਤੇ, ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਕੰਪਨੀ ਟਾਵਰ ਲਾ ਰਹੀ ਸੀ, ਉਹਨੇ ਜਿੱਡਾ ਡੂੰਘਾ ਤੇ ਜਿੱਡਾ ਲੰਮਾ ਟੋਇਆ ਪੱਟਿਆ, ਉਸ 'ਚ ਪਾਣੀ ਭਰ ਕੇ, ਨੀਆਂ 'ਚ ਪਾਣੀ ਪੈ ਕੇ ਆ ਸ਼ਿਵਰਾਜ ਦੀ ਛੱਤ ਡਿੱਗ ਪਈ।
ਜੀ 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 ਜੀ।
ਇੱਕ ਕਾਰ ਮਤਲਬ ਹੇਠਾਂ ਆ ਗਈ, ਮੋਟਰਸਾਈਕਲ ਆ ਗਿਆ, ਦਾਣੇ ਵਾਲਾ ਡਰਮ ਆ ਗਿਆ, ਹੋਰ ਮਤਲਬ ਸੰਦ ਆ ਗਏ ਤੇ ਕੁਦਰਤੀ ਜਾਨੀ ਨੁਕਸਾਨ ਹੋਣੋਂ ਬਚ ਗਿਆ।
ਹੂੰ ਜੀ ਜੀ ਜੀ। ਬਚ ਗਿਆ ਜੀ।
ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਭਰਾ ਦੀ ਮਦਦ ਤੇ ਆਏ ਹਾਂ।
ਜੀ ਜੀ
ਅਸੀਂ ਇਹ ਸਮਝ ਕੇ ਆਏ ਹਾਂ ਕਿ ਇਹ ਇਕੱਲੇ ਸ਼ਿਵਰਾਜ ਦਾ ਮਾਮਲਾ ਨਹੀਂ ਹੈ, ਅਨੇਕਾਂ ਮਾਮਲੇ ਜਿਹੜੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਤੇ ਦਿੱਕਤਾਂ ਪੈਂਦੀਆਂ ਰਹਿੰਦੀਆਂ।
ਜੀ ਜੀ
ਤੇ ਜਿਵੇਂ ਪਹਿਲਾਂ ਵੀ ਤੁਸੀਂ ਗੱਲ ਕੀਤੀ ਸੀ ਕਿ ਵੀ ਆਮ ਜਨਤਾ ਆਖ ਦਿੰਦੀ ਹੈ ਕਿ ਧਰਨੇ ਲਾ ਕੇ ਇਹ ਪਰੇਸ਼ਾਨ ਕਰਦੇ ਆ, ਕਿਉਂਕਿ ਧਰਨਾ ਲਾਉਣਾ ਕਿਸੇ ਦਾ ਵੀ ਸ਼ੌਂਕ ਨਹੀਂ, ਸਾਡੀ ਇਹ ਮਜਬੂਰੀ ਬਣ ਜਾਂਦੀ ਹੈ।
ਜੀ ਜੀ। ਹੂੰ ਜੀ ਜੀ। ਹੂੰ ਹੂੰ
ਆਮ ਆਖਿਆ ਹੀ ਜਾਂਦਾ, ਜਿਵੇਂ ਭਗਵੰਤ ਮਾਨ ਦੀ ਸਰਕਾਰ ਵੀ ਆਂਦੀ ਸੀ ਕਿ ਬਈ ਪਿੰਡਾਂ 'ਚ ਬੋਹੜਾਂ ਥੱਲਿਓਂ ਪਿੱਪਲਾਂ ਥੱਲਿਓਂ ਸਰਕਾਰ ਚੱਲਿਆ ਕਰੂਗੀ, ਪਰ ਐਸ ਸਾਥੀ ਦਾ ਮਕਾਨ ਢਹੇ ਨੂੰ ਘੱਟੋ ਘੱਟ 12-13 ਦਿਨ ਹੋ ਗਏ, ਅੱਜ ਤੱਕ ਇਹਦੀ ਸੁਣਵਾਈ ਨਹੀਂ ਹੋਈ।
ਜੀ। ਹੂੰ ਜੀ ਜੀ। ਹੂੰ
ਸਿਰਫ ਇਹ ਜਿਹੜੀ ਮਾੜੀ ਮੋਟੀ ਸੁਣਵਾਈ ਵੀ ਹੋਈ ਹੈ, ਅਸੀਂ ਆ ਪਿਛਲੇ ਦਿਨਾਂ 'ਚ ਆ ਜਿਹੜੀ ਨਗਰ ਕੌਂਸਲ ਹੈ ਉਹਦੇ ਦਫ਼ਤਰ ਮੂਹਰੇ ਧਰਨਾ ਲਾਇਆ, ਅੱਡੋ ਅੱਡ ਜਥੇਬੰਦੀਆਂ ਨੇ, ਉਹ 'ਚ ਕਿਸਾਨ ਯੂਨੀਅਨ ਵੀ ਸੀ, ਹੋਰ ਅੱਡੋ ਅੱਡ ਜਥੇਬੰਦੀਆਂ ਸੀ, ਅਸੀਂ ਉੱਥੇ ਧਰਨਾ ਲਾਇਆ।
ਹੂੰ ਜੀ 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 ਜੀ
ਫਿਰ CID ਦੇ ਧਿਆਨ 'ਚ ਆਇਆ ਮਾਮਲਾ, ਫਿਰ ਕੰਪਨੀ ਨੇ ਆਖਿਆ ਕਿ ਅਸੀਂ ਬਹਿ ਕੇ ਗੱਲਬਾਤ ਕਰਦੇ ਹਾਂ।
ਜੀ
ਅੱਜ ਅਸੀਂ ਇਕੱਠੇ ਹੋਏ ਹਾਂ ਅਗਲੀ ਰੂਪਰੇਖਾ ਉਲੀਕਣ ਵਾਸਤੇ ਕਿ ਜੇ ਅੱਜ DSP ਸਾਹਿਬ ਨੇ ਸਾਨੂੰ ਸੱਦਿਆ, ਜੇ ਕੋਈ ਫੈਸਲਾ ਨਹੀਂ ਹੁੰਦਾ, ਜੇ ਇਹਨੂੰ ਯੋਗ ਮੁਆਵਜ਼ਾ ਨਹੀਂ ਮਿਲਦਾ, ਟਾਵਰ ਪੱਟਿਆ ਨਹੀਂ ਜਾਂਦਾ ਜਾਂ ਉਹਨਾਂ ਕੰਪਨੀ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਅਸੀਂ ਐਦੋਂ ਵੀ ਤਗੜਾ ਐਕਸ਼ਨ ਕਰਨ ਵਾਸਤੇ ਤਿਆਰ ਹੋਵਾਂਗੇ।
ਜੀ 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 ਜੀ, ਜੀ, ਜੀ,
ਤੇ ਜਿੱਥੇ ਵੀ ਸਾਡਾ ਪੱਤਰਕਾਰ ਭਾਈਚਾਰਾ ਮਤਲਬ ਸਾਨੂੰ ਸੱਦੂਗਾ, ਅਸੀਂ ਮਤਲਬ ਆਪ ਦਾ ਮਾਮਲਾ ਸਮਝ ਕੇ ਇਹਨੂੰ ਡੀਲ ਕਰਾਂਗੇ।
ਜੀ ਜੀ ਬਿਲਕੁਲ। ਭਾਈ ਕਹਿੰਦੇ ਵੀ ਜੇਕਰ ਸਾਡਾ ਇਹ ਸੁਣਵਾਈ ਨਾ ਹੋਈ ਤਾਂ ਅਸੀਂ ਇਸ ਚੀਜ਼ ਦਾ ਐਕਸ਼ਨ ਵੱਧ ਲਵਾਂਗੇ, ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਇਸ ਨੂੰ ਅਸੀਂ ਜਿਹੜਾ ਮੁਆਵਜ਼ਾ ਉਹ ਦਵਾ ਕੇ ਹਟਾਂਗੇ। ਹੋਰ ਵੀ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਵਾਲੇ ਆਏ ਹੋਏ ਆ। ਬਾਈ ਜੀ, ਤੁਸੀਂ ਕਿਹੜੀ ਜਥੇਬੰਦੀ ਤੋਂ?
ਕਿਸਾਨ ਯੂਨੀਅਨ ਫਤਿਹ ਪੰਜਾਬ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮਦੀਰ ਹੈ ਜੀ।
ਜੀ, ਜੀ, ਜੀ।
ਅਸੀਂ ਬਾਈ ਰਾਜੂ ਦੇ ਹੱਕ 'ਚ ਆਏ ਆ ਜੀ।
ਜੀ,
ਪਹਿਲਾਂ ਵੀ ਨਗਰ ਕੌਂਸਲ 'ਚ ਅਸੀਂ ਧਰਨਾ ਦਿੱਤਾ ਸੀਗਾ ਪਰਸੋਂ, ਤੇ ਉਸ ਦਿਨ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ, ਜੀ, ਜੀ,
ਅੱਜ ਵੀ ਅਸੀਂ ਇੱਕ ਮੀਟਿੰਗ ਬੁਲਾਈ ਹੈ ਜੀ, ਜਿਹਦੇ 'ਚ ਅਗਲੀ ਰਣਨੀਤੀ ਤਿਆਰ ਕਰਦੇ ਆ ਜੀ।
ਜੀ, ਜੀ, ਜੀ,
ਤੇ ਜੇ ਅੱਜ ਕੋਈ ਸਾਡਾ ਪ੍ਰਸ਼ਾਸਨ ਨੇ ਨਾ ਹੱਲ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਇਕੱਠ ਕਰਕੇ ਕੋਈ ਵੱਡਾ ਹੀ ਵਿਚਾਰ ਵਟਾਂਦਰਾ ਕਰਕੇ ਧਰਨਾ ਲਾਵਾਂਗੇ ਜੀ।
ਜੀ, ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿਹੜੀ ਯੂਨੀਅਨ ਤੋਂ ਜੀ?
ਭਾਰਤੀ ਕਿਸਾਨ ਯੂਨੀਅਨ ਮਾਨਸਾ ਪੰਜਾਬ ਦਾ ਬਲਾਕ ਪ੍ਰਧਾਨ ਜੀ ਸੁਖਮੰਦਰ ਸਿੰਘ ਜੀ।
ਜੀ ਜੀ, ਕੀ ਗੱਲ ਮਸਲਾ ਹੱਲ ਨਹੀਂ ਰਿਹਾ? ਤੁਸੀਂ ਇੰਨੀਆਂ ਯੂਨੀਅਨ ਹੈ, ਕੋਈ ਲਿਖਤੀ ਪੱਤਰ ਦਿੱਤਾ ਉਹਨਾਂ ਨੂੰ ਕੋਈ?
ਇਹ ਪਤਾ ਨਹੀਂ ਗਾ ਜੀ ਅਫਸਰਾਂ ਨੂੰ ਤੇ ਮਹਿਕਮੇ ਵਾਲਿਆਂ ਨੂੰ ਕੀ ਹੋ ਜਾਂਦਾ ਜੀ।
ਜੀ,
ਹੁਣ ਰਾਜੂ ਦੇ ਟਾਵਰ ਲੱਗਿਆ ਜੀ, ਟਾਵਰ ਦਾ ਦੁੱਖ ਤਾਂ ਸਾਰਿਆਂ ਨੂੰ, ਵਿਚਾਰੇ ਇਕੱਲੇ ਰਾਜੂ ਨੂੰ ਤਾਂ ਹੈ ਨਹੀਂ ਗਾ ਜੀ।
ਜੀ, ਜੀ,
ਇਹਦੇ ਵਿਚਾਰੇ ਦੀ ਕਾਰ, ਮੋਟਰਸਾਈਕਲ ਇਹ ਗੁੱਡੀ ਨੂੰ ਲੈ ਕੇ ਆਇਆ ਸੀ, ਜੇ 2 ਮਿੰਟ ਕਿਤੇ ਉੱਥੇ ਖੜ ਜਾਂਦਾ ਜਾਂ ਸਬਜ਼ੀ ਲਾਉਣ ਲੱਗ ਜਾਂਦਾ ਤੇ ਇਹ ਦੋਨੇ ਗੁੱਡੀ ਤੇ ਇਹ ਤੇ ਵੀ ਛੱਤ ਡਿੱਗ ਪੈਂਦੀ ਤੇ ਫੇਰ ਨਿਸ਼ਕਾਨ ਕਿੱਥੋਂ ਭਰਦੇ ਜੀ ਅਸੀਂ।
ਹੂੰ, ਜੀ, ਹੂੰ, ਹੂੰ, ਹੂੰ,
ਅੱਜ ਤਾਂ ਸਾਡੀ ਕਾਰ ਟੁੱਟੀ ਦਾ ਤੇ ਜਾਂ ਕਿਸੇ ਦਾ ਨਹੀਂ ਹੱਲ ਹੋ ਰਿਹਾ, ਧਰਨੇ ਤੋਂ ਬਿਨਾਂ ਕੋਈ ਹੱਲ ਹੀ ਨਹੀਂ। ਸਹੀ ਤੁਹਾਡੀ ਗੱਲ ਸਹੀ ਹੈ ਜੀ, ਤੁਸੀਂ ਆਖਦੇ ਆਮ ਪਬਲਿਕ ਵੀ ਆਦੀ ਆ ਵੀ ਧਰਨਾ ਲਾ ਦਿੰਦੇ ਆ ਯੂਨੀਅਨਾਂ ਨੇ ਹਰ ਇੱਕ ਗੱਲ ਤੇ।
ਹੂੰ, ਹੂੰ,
ਧਰਨਾ ਲਾਉਣਾ ਸਾਡਾ ਜੀਅ ਨਹੀਂ ਕਰਦਾ, ਸੜਕਾਂ ਤੇ ਬੈਠਣਾ ਸਾਡਾ ਜੀਅ ਨਹੀਂ ਕਰਦਾ।
ਹੂੰ, ਜੀ,
ਜੇ ਅਫਸਰ ਸਾਡਾ ਪਹਿਲੇ ਬੋਲ ਆ ਕੇ ਕੰਮ ਕਰ ਦੇਣ ਤੇ ਰਾਜੂ ਸਵਰਾਜ ਥਾਣੇ 'ਚ ਤੁਰਿਆ ਆਉਂਦਾ ਤੇ ਟਾਵਰ ਲਾਹ ਲੈਂਦੇ ਤੇ ਇਹਦੀ ਜੀ ਭਰਾਈ ਸੀ ਉਹ ਕਰ ਦਿੰਦੇ, ਫਿਰ ਜੀ ਸਾਨੂੰ ਧਰਨਾ ਲਾਉਣ ਦੀ ਕੀ ਲੋੜ ਸੀ?
ਜੀ, ਹੂੰ,
ਸਾਨੂੰ ਇੱਕ ਮਜਬੂਰੀ ਬਸ ਧਰਨਾ ਲਾਉਣਾ ਪਿਆ।
ਜੀ,
ਇੱਕ ਸੋਸ਼ਲ ਵਰਕਰ ਹੋ ਕੇ ਇਹਦਾ ਕੰਮ ਨਹੀਂ ਹੋ ਰਿਹਾ ਤੇ ਆਮ ਪਬਲਿਕ ਤੇ ਆਮ ਗਰੀਬ ਦਾ ਕਿਵੇਂ ਕੰਮ ਹੋਊਗਾ ਜੀ?
ਜੀ, ਜੀ,
ਇਹ ਮਾਨ ਸਰਕਾਰ ਤਾਂ ਆਂਹਦੀ ਸੀ ਵੀ ਅਸੀਂ ਪਿੰਡਾਂ ਤੇ ਬੋਹੜਾਂ ਥੱਲੋਂ ਚੱਲਾਂਗੇ।
ਹੂੰ,
ਅੱਜ ਬੋਹੜ ਤੇ ਪਿੱਪਲ ਕਿੱਧਰ ਗਏ?
ਹੂੰ,
ਨੀਂਹ ਪੱਥਰ ਰੱਖਦੇ ਫਿਰਦੇ ਆ, ਨੀਂਹ ਪੱਥਰਾਂ ਤੇ ਅਰੋੜੇ ਦਾ ਨਾਂ, ਭਗਵੰਤ ਮਾਨ ਦਾ ਨਾਂ, ਜਿੱਥੇ ਆਂਹਦੇ ਹੁੰਦੇ ਸੀ ਮਿਸਤਰੀਆਂ ਤੇ ਮਜ਼ਦੂਰਾਂ ਦੇ ਨਾਂ ਹੋਣਗੇ ਤੁਹਾਡੇ ਬੋਰਡਾਂ ਤੇ ਜਿਹੜੇ ਵੀ ਕੰਮ ਵਿਕਾਸ ਦਾ ਹੋਊਗਾ।
ਹੂੰ, ਹੂੰ,
ਅੱਜ ਮਜ਼ਦੂਰਾਂ ਦੇ ਨਾਂ ਤਾਂ ਉੱਡ ਗਏ ਤੇ ਆਪਦੇ ਮੰਤਰੀਆਂ ਦੇ ਨਾਂ ਪਾ ਰਹੇ ਆ।
ਹੂੰ, ਹੂੰ,
ਜਿਹੜਾ ਆਂਹਦਾ ਹੁੰਦਾ ਸੀ ਬੀਬੀ ਗਨਮੈਨ ਲਈ ਫਿਰਦੀ ਆ, ਬਾਦਲ 20-20 ਗੰਨ ਲਈ ਫਿਰਦਾ, ਅੱਜ 800 ਗਨਮੈਨ ਭਗਵੰਤ ਮਾਨ ਨਾਲ ਇਕੱਲੇ ਨਾਲ ਚੱਲ ਰਿਹਾ ਜੀ ਤੇ 50-50 60-60 ਮੈਂ ਗਨਮੈਨ ਚੱਲ ਰਹੇ ਮੰਤਰੀਆਂ ਨਾਲ, ਤੇ ਸਾਡੀ ਸੁਣਾਈ ਕਿੱਥੇ ਹੋ ਗਈ?
ਹੂੰ, ਹੂੰ, ਹੂੰ,
ਅੱਧੇ ਕਿੱਲੇ ਤੋਂ ਪਰਾਂ ਹੀ ਮੋੜ ਦਿੰਦੇ ਆ ਜੇ ਕੋਈ ਸੁਣਾਈ ਕਰਨ ਵਾਲਾ ਜਾਂਦਾ। ਸਾਡੇ ਮੁੰਡਾ ਸੀਗਾ ਸੱਚ ਬਾਣੀ ਦਾ, ਉਹਨੇ ਕੋਈ ਰਿਪੋਰਟ ਦੇਣੀ ਸੀ ਤੇ ਉਹਨੂੰ ਪੁਲਿਸ ਨੇ ਹੀ ਗ੍ਰਿਫਤਾਰ ਕਰ ਲਿਆ ਜੀ। ਉਹਨੂੰ ਮੰਗ ਦੇਣ ਪੱਤਰ ਦੇਣੇ ਹੀ ਨਹੀਂ ਦਿੱਤਾ ਜੀ। ਇਹੋ ਜਿਹੇ ਤਾਂ ਕਾਨੂੰਨ ਆ ਇਹਨਾਂ ਦੇ। ਦੂਜੀਆਂ ਸਰਕਾਰਾਂ ਨੂੰ ਅਸੀਂ ਠੀਕ ਹੈ 70 ਸਾਲ ਬਾਅਦ ਇਹਨਾਂ ਨੂੰ ਚੰਗੇ ਕਰਕੇ ਚੁਣਿਆ ਸੀ, ਪਰ ਚੰਗਿਆਂ ਨੇ ਤਾਂ ਸਾਨੂੰ ਮਾੜਾ ਕਰਕੇ ਵਿਖਾਤਾ, ਉਦੋਂ ਵੀ ਉਹਨਾਂ ਨੂੰ ਚੰਗੇ ਕਹਾਤਾ 70 ਸਾਲ ਵਾਲਿਆਂ ਨੂੰ। ਉਹ ਦੁੱਖ ਦੇ ਸੁੱਖ ਦੇ ਮਾੜਾ ਮੋਟਾ ਕੰਮ ਤਾਂ ਕਰਦੇ ਸੀ। ਅੱਜ ਕੋਈ ਆ ਕੇ ਰਾਜੂ ਨਾਲ ਖੜਾ ਨਹੀਂ, ਕੱਲੀਆਂ ਜਥੇਬੰਦੀਆਂ ਖੜੀਆਂ। ਸਾਡਾ ਹੱਕ ਵੀ ਬਣਦਾ ਰਾਜੂ ਨਾਲ ਖੜਨ ਦਾ, ਪਰ ਕੋਈ ਵੀ ਨੁਮਾਇੰਦਾ ਆ ਕੇ ਸਿਆਸੀ ਪਾਰਟੀ ਦਾ ਰਾਜੂ ਦੇ ਦੁੱਖ ਦੇ ਵਿੱਚ ਆ ਕੇ ਇਸ ਟਾਈਮ ਸਾਡੇ ਨਾਲ ਕੋਈ ਨਹੀਂ ਖੜਾ ਜੀ, ਕੱਲੀਆਂ ਜਥੇਬੰਦੀਆਂ ਖੜੀਆਂ ਜੀ।
ਬਿਲਕੁਲ ਬਾਈ ਜੀ, ਤੁਸੀਂ ਜਥੇਬੰਦੀਆਂ ਨਾਲ ਖੜੇ, ਤੁਹਾਡੇ ਨਾਲ ਖੜ ਗਈਆਂ ਆ ਕੇ। ਤੁਸੀਂ ਕਿਸੇ ਨੁਮਾਇੰਦੇ ਕੋਲੇ ਨਹੀਂ ਗਏ ਕਿ ਜਿਹੜੇ ਇਸ ਟਾਈਮ ਸਰਕਾਰ ਦਾ ਕੋਈ ਨੁਮਾਇੰਦਾ ਹੋਵੇ, ਉਹਨੇ ਜਿਹਨੇ ਤੁਹਾਨੂੰ ਕਹਿਤਾ ਸੀ ਧਰਨਾ ਤਾਂ ਲਾ ਲਓ, ਪਰ ਉਹਨੇ ਐ ਨਹੀਂ ਕਿਹਾ ਵੀ ਤੁਹਾਡਾ ਮਸਲਾ ਹੱਲ ਕਰਾ ਦਿੰਦੇ, ਕੋਈ ਧਰਨੇ ਨਾ ਲਾਓ, ਤੁਸੀਂ ਕਿਸਾਨ ਯੂਨੀਅਨ ਨਾਲ ਨਾ ਰਲੋ, ਵੀ ਕੋਈ ਗੱਲ ਨਹੀਂ, ਜਿਹੜਾ ਕੰਮ ਆ ਤੁਹਾਡਾ ਉਹ ਅਸੀਂ ਕਰਵਾ ਦਿੰਦੇ ਆ?
ਕਈ ਸਿਆਸੀ ਆਗੂਆਂ ਦੇ ਫੋਨ ਆਏ ਸੀ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਹੱਲ ਕਰਦੇ ਆ, ਪਰ ਇੱਕ ਅੱਧੇ ਬੰਦੇ ਤੋਂ ਬਿਨਾ ਮਤਲਬ ਕੋਈ ਨਹੀਂ ਆਇਆ, ਕਿਸੇ ਨੇ ਬਾਤ ਨਹੀਂ ਪੁੱਛੀਗੀ।
ਜੀ।
ਵੈਸੇ ਫੋਨ ਤੇ ਜ਼ਰੂਰ ਉਹਨਾਂ ਨੇ ਕਿਹਾ ਕੋਈ ਨਹੀਂ, ਤੇਰਾ ਹੱਲ ਕਰਦੇ ਆ।
ਜੀ, ਫੋਨ ਤੇ ਇਕੱਲੇ ਹੌਸਲੇ ਦਿੱਤੇ ਰਹੇ?
ਹਾਂ, ਫੋਨ ਤੇ ਕਿਹਾ ਵੀ ਤੇਰਾ।
ਘਰੇ ਨਹੀਂ ਆਏ?
ਨਹੀਂ, ਘਰੇ ਕੋਈ ਨਹੀਂ।
ਹਾਲਾਤ ਨਹੀਂ ਦਿਖਾਏ ਉਹਨਾਂ ਨੂੰ?
ਨਹੀਂ, ਉਹ ਕੋਈ ਆਇਆ ਹੀ ਨਹੀਂ, ਦਿਖਾਈਏ ਕਿਵੇਂ।
ਵੇਖੋ, ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਕਿਹਾ ਸੀ ਅਸੀਂ ਤੁਹਾਡੇ ਘਰ ਤੇ ਕਰਾਵਾਂਗੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀਗੀ। ਵੇਖੋ, ਇਸ ਗਰੀਬ ਦਾ ਘਰ ਜਿਹੜਾ ਢਹਿ ਗਿਆਗਾ, ਪਰ ਕੋਈ ਹਜੇ ਤੱਕ ਮਸਲਾ ਨਹੀਂ ਹੱਲ ਹੋਇਆਗਾ। ਪਰ ਕਿਸਾਨ ਯੂਨੀਅਨ ਵਾਲੇ ਕਹਿੰਦੇ ਆ ਅਸੀਂ ਧਰਨਾ ਲਾਇਆ, ਫੇਰ ਜਾ ਕੇ ਸਾਡਾ ਮਸਲਾ ਹੱਲ ਹੋਣ ਦੀ ਸੰਭਾਵਨਾ ਹੈਗੀ ਆ। ਪਰ ਵੇਖੋ, ਇਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਆ ਉਹਦੇ ਬਾਰੇ ਦੱਸਣਗੇ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।